ਵਾਹ ਮਾਨ ਸਾਹਿਬ, ਬੱਲੇ ਤੇਰੇ। ਝੂਠ ਦਾ ਰਾਸ਼ਨ ਤਾਂ ਤੂੰ ਬਹੁਤ ਤਿਆਰ ਕੀਤਾ, ਕੈਸਟਾਂ ਵਿੱਚ ਵੀ ਕਰਦਾ ਆਇਆ ਤੇ ਹੁਣ ਵੀ ਕਰ ਰਿਹਾ, ਪਰ ਤੇਰੇ ਕੁਝ ਝੂਠਾਂ ਦੇ ਜਵਾਬ ਤਾਂ ਲੋਕ ਹੁਣ ਦੇਣ ਲੱਗ ਗਏ ਐ, ਤੇ ਇਸ ਲਈ ਤੈਨੂੰ ਥੋੜ੍ਹਾ ਜਿਹਾ ਇਸ ਕੰਮ ਤੋਂ ਬਾਜ਼ ਆ ਜਾਣਾ ਚਾਹੀਦਾ ਹੈ। ਭਗਵੰਤ ਮਾਨ ਨੇ ਇੱਕ ਵੀਡੀਓ ਦੇ ਵਿੱਚ ਬਹੁਤ ਵੱਡਾ ਗਪੌੜ ਛੱਡਿਆ, ਕਹਿੰਦਾ ਰਾਜਸਥਾਨ ਵਾਲੇ ਪਾਣੀ ਪਹਿਲਾਂ ਮੰਗਦੇ ਸੀ ਤੇ ਹੁਣ ਕਿਉਂ ਨਹੀਂ ਲੈਂਦੇ? ਤੇ ਫਿਰ ਇਸੇ ਗੱਲ ਦਾ ਜਵਾਬ ਦਿੰਦਿਆਂ ਫਿਰ ਆਹ ਦੋ ਤਿੰਨ ਰਾਜਸਥਾਨੀ ਵੀਰ ਸਾਹਮਣੇ ਆਏ ਐ ਤੇ ਉਹਨਾਂ ਨੇ ਇਸ ਗੱਲ ਦਾ ਜਵਾਬ ਦਿੱਤਾ ਹੈ। ਦੋਸਤੋ, ਇਹ ਸਿਆਸੀ ਲੀਡਰ ਸਾਨੂੰ ਝੂਠ ਬੋਲ ਬੋਲ ਕੇ ਗੁੰਮਰਾਹ ਕਰੀ ਜਾਂਦੇ ਹੁੰਦੇ ਐ ਤੇ ਅਸੀਂ ਗੁੰਮਰਾਹ ਹੋਣ ਨੂੰ ਤਿਆਰ ਬੈਠੇ ਹੁੰਦੇ ਆਂ। ਸਾਡੇ ਵਿੱਚ ਜਵਾਬ ਦੇਣ ਦੀ ਹਿੰਮਤ ਨਹੀਂ ਪੈਂਦੀ, ਪਰ ਨਹੀਂ, ਸਾਨੂੰ ਜਵਾਬ ਦੇਣਾ ਬਣਦਾ ਹੈ। ਜਿਹੜੀ ਗੱਲ ਵੀ ਸਾਨੂੰ ਝੂਠੀ ਲੱਗਦੀ, ਉੱਥੇ ਜਵਾਬ ਦਿਆ ਕਰੋ, ਜਿਵੇਂ ਇਸ ਰਾਜਸਥਾਨੀ ਵੀਰਾਂ ਨੇ ਦਿੱਤਾ ਹੈ। ਆਓ ਤੁਹਾਨੂੰ ਦਿਖਾਈਏ ਪੂਰੀ ਵੀਡੀਓ।
ਹੁਣ ਜੇ ਰਾਜਸਥਾਨ ਵਾਲਿਆਂ ਨੂੰ ਪਾਣੀ ਚਾਹੀਦਾ, ਲੈ ਲੈਣ। ਹੁਣ ਕਿਉਂ ਨਹੀਂ ਬੋਲਦੇ ਉਹ?
ਮੇਰੀ ਇਹ ਵੀਡੀਓ ਪੰਜਾਬ ਦੇ ਮੁੱਖ ਮੰਤਰੀ ਤੱਕ ਪਹੁੰਚਾ ਦਿਓ। ਜਿਹੜਾ ਬੰਦਾ ਵਾਰ-ਵਾਰ ਕਹਿ ਰਿਹਾ ਕਿ ਰਾਜਸਥਾਨ ਵਾਲੇ ਪਾਣੀ ਲੈਣ ਤੋਂ ਮਨਾ ਕਰਤਾ, ਉਹ ਭਰਾ ਮੇਰਿਆ, ਰਾਜਸਥਾਨ ਦੀ ਮੂੰਗੀਆਂ ਦੇ ਹਾਲਾਤ ਵੇਖ, ਰਾਜਸਥਾਨ ਦੇ ਬਾਗ ਦੇਖ, ਸਾਨੂੰ ਤਾਂ ਪਾਣੀ ਦੇ। ਕਿਉਂ ਗੁੰਮਰਾਹ ਕਰਦਾ ਲੋਕਾਂ ਨੂੰ ਤੂੰ ਯਾਰ? ਜਾਂ ਤਾਂ ਸਾਡੀ ਸਰਕਾਰ ਨੇ ਲਿਖ ਕੇ ਦਿੱਤਾ ਤਾਂ ਸਾਨੂੰ ਦੱਸ। ਅਸੀਂ ਤਾਂ ਦੋਨਾਂ ਹੱਥਾਂ ਨਾਲ ਹੀ ਪਾਣੀ ਲੈਣ ਨੂੰ ਤਿਆਰ ਹਾਂ, ਸਾਨੂੰ ਪਾਣੀ ਜਿੰਨਾ ਮਰਜ਼ੀ ਦੇ ਦੇ, ਪਰ ਸਾਡੇ ਪੰਜਾਬ ਵਾਲੇ ਭਰਾ ਨਹੀਂ ਡੁੱਬਣੇ ਚਾਹੀਦੇ। ਅਸੀਂ ਤਾਂ ਉਹਨਾਂ ਵਾਸਤੇ ਸੇਵਾ ਲੈ ਕੇ ਜਾ ਰਹੇ ਹਾਂ, ਪਰ ਪੰਜਾਬ ਵਾਲੇ ਭਰਾਵਾਂ ਅੱਗੇ ਬੇਨਤੀ ਹੈ ਵੀ ਸਾਡੇ ਬਹੁਤ ਬੁਰੇ ਹਾਲਾਤ ਇੱਥੇ, ਤੁਸੀਂ ਡੁੱਬ ਕੇ ਮਰੀ ਜਾਂਦੇ ਆ, ਅਸੀਂ ਸੁੱਕ ਕੇ ਮਰੀ ਜਾਂਦੇ ਆ, ਪਰ ਇਹ ਬੰਦਾ ਕਿਤੇ ਗੱਪ ਮਾਰ ਰਿਹਾ। ਇਹ